<laughs> सारे सैंडविच का तूने नाश कर दिया है। क्या बात है, क्या बात है ਯਾਰ, ਰੇਟ ਹੀ ਬੜਾ ਜ਼ਿਆਦਾ, ਚਾਲੀ ਰੁਪਏ ਪਾਈ ਆ। ਮਿਰਚਾਂ ਮੈਂ ਲਿਆਂਦਾ ਵੀ ਕਿਵੇਂ? ਮੈਂ ਸਬਜ਼ੀ ਦੇ ਨਾਲ ਮੰਗ ਲੈਂਦਾ ਹੁੰਦਾ। ਹੁਣ ਵੀਹ ਰੁਪਏ ਦੀ ਸ਼ਿਮਲਾ ਮਿਰਚ ਨਾਲ ਮੈਂ ਕਿੱਥੇ ਮਿਰਚਾਂ ਮੰਗ ਲੈਂਦਾ?
ਭਰਾਵਾ।
ਚਾਕਲੇਟ ਸਿਰਪ ਜੰਮ ਤਾਂ ਨਹੀਂ ਗਿਆ ਕਿਤੇ?
ਨਹੀਂ ਨਹੀਂ, ਉਹ ਫਿਰ।
ਦੁਪਹਿਰ ਦੇ ਵੱਜ ਗਏ ਦੋ। ਇਹ ਕਿੱਲੀ ਲਾਉਣੀ ਆ ਯਾਰ ਇਹਦੇ ਪਿੱਛੇ ਨਾ। ਕੱਪੜੇ ਕਿੱਥੇ ਟੰਗੀਏ ਹੀ ਨਹੀਂ ਪਤਾ ਲੱਗਦਾ। ਕੱਪੜੇ ਮੈਂ ਇੱਥੇ ਟੰਗਿਆ ਹੋਇਆ ਕਿੱਲੀ ਦੇ ਇੱਥੇ ਲਾਣਾ ਮੈਂ ਨੱਟ ਜੇ ਲਿਆ ਕੇ ਨਾ, ਤਾਂ ਜੋ ਸੌਖਾ ਹੋ ਜਾਏ ਕੰਮ ਮਾਮਲਾ। ਸੋ ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦਾ ਨਵੇਂ ਦਿਨ ਦੇ ਵਿੱਚ, ਨਵੇਂ ਵਲੋਗ ਦੇ ਵਿੱਚ। Sukoon a journey channel ਦਾ ਨਾਮ, ਤੁਹਾਡਾ ਆਪਣਾ ਚੈਨਲ। ਤੇ ਦੁਪਹਿਰ ਦੇ ਵੱਜ ਚੁੱਕੇ ਆ ਦੋ ਵੱਜ ਕੇ ਉਨਤਾਲੀ, ਪੌਣੇ ਤਿੰਨ ਹੋ ਗਏ ਯਾਰ, ਮੈਂ ਦੋ ਸਮਝੀ ਜਾਂਦਾ। ਤੇ ਸੌ ਸੂ ਲਏ ਆਪਾਂ, ਨੀਂਦਾਂ ਆਪਣੀਆਂ ਪੂਰੀਆਂ ਹੋ ਗਈਆਂ ਨੇ। ਪਰ ਹੁਣ ਆਪਾਂ ਰੋਜ਼ ਮਾੜਾ ਮੋਟਾ ਸਮਾਨ ਲੈਣ ਲਈ ਬਾਜ਼ਾਰ ਜਾਣਾ ਪੈਂਦਾ ਆ, ਅੱਜ ਵੀ ਜਾਣਾ ਪੈਣਾ ਆ। ਹੁਣ ਲੈ ਕੇ ਆਉਣੀ ਆ ਆਪਾਂ ਬ੍ਰੈਡ, ਬ੍ਰੈਡ ਦੇ ਨਾਲ ਇੱਕ ਸ਼ਿਮਲਾ ਮਿਰਚ ਲੈ ਕੇ ਆਉਣੀ ਆ। ਤੇ ਗਰਮੀ ਵਾਲਾ ਮਾਹੌਲ ਇਹ ਰਿਹਾ, ਸਿਖਰਾਂ ਦੀ ਧੁੱਪ ਚੜੀ ਹੋਈ ਆ, ਨਫਰ ਨਾਲ ਨਾਲ ਹਵਾ ਵੀ ਚੱਲੀ ਜਾਂਦੀ ਹੈ। ਉਹ ਵੇਲ ਦੇ ਵਿੱਚ ਫੁੱਲ ਆ ਗਏ ਓਏ, ਕਿਆ ਸੋਹਣੇ ਫੁੱਲ ਆ। ਵੇਲ ਨਾ ਉੱਤੇ ਦੀ ਐਂ ਜਾ ਕੇ ਇਹ ਪੂਰੇ ਗਰਿੱਲ ਦੇ ਉੱਤੇ ਐ ਫੈਲੂਗੀ। ਮਗਰ ਦਾ ਮਾਹੌਲ ਹੈ, ਝਾੜੂ ਲੱਗ ਰਿਹਾ ਆ। ਫੇਰ ਸੁੱਕ ਗਿਆ ਯਾਰ, ਇਹਨਾਂ ਨੂੰ ਪਾਈਏ ਤੇ ਧੁੱਪ ਬਹੁਤ ਜ਼ਿਆਦਾ ਪੈਂਦੀ ਹੈ ਨਾ, ਤਾਂ ਕਰਕੇ ਸੁੱਕ ਜਾਂਦੇ ਨੇ। ਪਾਣੀ ਪਾਉਂਦੇ ਆ ਆ ਕੇ। ਪਹਿਲਾਂ ਬਾਜ਼ਾਰ ਜਾਣਾ, ਠੀਕ ਹੈ। ਚਿੱਟੀ ਬ੍ਰੈਡ ਲਿਆਵਾਂ ਕਿ ਬਰਾਊਨ? ਸੋ ਆਪਾਂ ਆ ਗਏ ਆ ਘਰੇ ਬਾਜ਼ਾਰ ਤੋਂ ਸਮਾਨ ਲੈ ਕੇ। ਬ੍ਰੈਡ ਲੈ ਕੇ ਆਏ ਸੀਗੇ, ਨਾਲ ਲੈ ਕੇ ਆਏ ਸੀਗੇ ਸ਼ਿਮਲਾ ਮਿਰਚ, ਤੁਸੀਂ ਦੇਖੀ ਹੈ। ਇਹਦਾ ਰੇਟ ਹੀ ਬੜਾ ਜ਼ਿਆਦਾ, ਚਾਲੀ ਰੁਪਏ ਪਾਈ ਆ, ਇੱਕ ਸੌ ਸੱਠ ਰੁਪਏ ਕਿਲੋ। ਪਰ ਜਿੰਨੀ ਕੁ ਲੋੜ ਸੀ ਉਨੀ ਕੁ ਲਿਆਣੀ ਸੀ, ਜ਼ਿਆਦਾ ਲਿਆਉਣ ਦਾ ਕੋਈ ਫਾਇਦਾ ਨਹੀਂਗਾ, ਕਿਉਂਕਿ ਇਹ ਸਬਜ਼ੀ ਦੇਖਦੇ ਕਦੋਂ ਬਣਾਉਣੀ ਆ। ਜਦੋਂ ਬਣਾਉਣੀ ਆ ਉਦੋਂ ਇਕੱਠੀ ਲੈ ਆਵਾਂਗੇ। ਜਦੋਂ ਛੁੱਟੀ ਹੋਊਗੀ ਨਾ ਤਾਂ ਸਾਰੇ ਇਕੱਠੀਆਂ ਸਬਜ਼ੀ ਲੈ ਆਵਾਂਗੇ ਨਾ।
ਝਾੜੂ ਪੋਚਾ ਕਰ।
ਹੁਣ ਤਾਂ ਇੰਨੀ ਕੁ ਲੋੜ ਆਈ, ਲਿਆਵਾਂਗੇ। ਹੁਣ ਇਹ ਦੱਸਣਾ ਵੀ ਇਹ ਬ੍ਰੈਡ ਲਿਆਂਦੀ ਹੈ, ਨਾਲ ਸ਼ਿਮਲਾ ਮਿਰਚ ਲਿਆਂਦੀ ਹੈ, ਹੁਣ ਬਣਾਉ- ਬਣਨਾ ਕੀ ਹੈ, ਬਣਨਾ ਕੀ ਹੈ ਤੁਹਾਨੂੰ ਦੱਸਦੇ ਹਾਂ। ਹੁਣ ਕੀ ਬਣੇਗਾ ਬ੍ਰੈਡ ਨਾਲ? ਬ੍ਰੈਡ ਨਾਲ ਪਕੌੜੇ ਵੀ ਕੱਢ ਸਕਦੇ ਆ, ਬ੍ਰੈਡ ਨਾਲ ਹੋਰ ਵੀ ਚੀਜ਼ਾਂ ਬਣ ਸਕਦੀਆਂ ਨੇ।
ਸਾਡੇ ਨਾਲੋਂ ਜ਼ਿਆਦਾ ਹੀ ਸਿਆਣੇ ਨੇ ਉਹ।
ਉਹ ਬਣਨ ਜਾ ਰਹੇ ਨੇ ਸੈਂਡਵਿਚ, ਵੈਜ ਸੈਂਡਵਿਚ ਬਣਨਗੇ। ਪਿਆਜ਼ ਕੱਟੇ ਜਾ ਰਹੇ ਆ, ਨਾਲ ਸ਼ਿਮਲਾ ਮਿਰਚ ਕੱਟੀ ਜਾ ਰਹੀ ਹੈ। ਉਹ ਮਿਰਚਾਂ ਲਿਆਉਣੀ ਤਾਂ ਭੁੱਲ ਹੀ ਗਿਆ ਮੈਂ, ਹਰੀਆਂ ਹੈਗੀਆਂ
ਹਮ ਕੱਲ ਲਈ ਸੀ ਮੈਂ ਤੁਹਾਨੂੰ।
ਮਿਰਚਾਂ। ਮੈਂ ਲਿਆਂਦਾ ਵੀ ਕਿਵੇਂ? ਮੈਂ ਸਬਜ਼ੀ ਦੇ ਨਾਲ ਮੰਗ ਲੈਂਦਾ ਹੁੰਦਾ। ਹੁਣ ਵੀਹ ਰੁਪਏ ਦੀ ਸ਼ਿਮਲਾ ਮਿਰਚ ਨਾਲ ਮੈਂ ਕਿੱਥੇ ਮਿਰਚਾਂ ਮੰਗ ਲੈਂਦਾ? ਸ਼ਰਮੋ ਸ਼ਰਮੀ ਮੈਂ ਮੰਗੀ ਨਹੀਂ। ਕਹੂੰਗਾ ਯਾਰ ਅੱਗੇ ਅੱਗੇ ਹੀ ਤੂੰ ਦੋ ਸ਼ਿਮਲਾ ਮਿਰਚਾਂ ਲੈ ਕੇ ਆ ਰਿਹਾ। ਵੀਹ ਰੁਪਏ ਦੀ ਸ਼ਿਮਲਾ ਮਿਰਚ ਲੈ ਕੇ ਨਾ ਮੈਂ ਉਹਨੂੰ ਪੁੱਛਿਆ ਅੰਬ ਪਏ ਸੀ, ਅੰਬਾਂ ਦਾ ਰੇਟ ਉਹਨੇ ਦੱਸਿਆ ਹੀ ਨਹੀਂ।
ਉਹ ਕਹਿੰਦਾ ਜਿਹੜਾ ਬੰਦਾ ਲੈ ਕੇ ਵੀਹ ਰੁਪਏ ਦੀ ਸ਼ਿਮਲਾ ਮਿਰਚ ਜਾ ਰਿਹਾ।
ਭਾਈ, ਫਿਰ ਹੁਣ ਜਿੰਨੀ ਜ਼ਰੂਰਤ ਆ ਉਨੀ ਲੈਣੀ ਆ ਨਾ, ਫਿਰ ਆਪਾਂ ਦੋ
ਹਾਂ, ਉਹਨੂੰ ਨਹੀਂ ਨਾ ਪਤਾ ਵੀ ਇਹ ਘੱਟ ਕਿਉਂ ਲੈ ਕੇ ਜਾ ਰਿਹਾ। ਆਪਾਂ ਨੂੰ ਜਿੰਨੀ ਲੋੜ ਆ ਇਹਦੇ 'ਚ ਸੈਂਡਵਿਚ ਨਾ ਇੰਨੀ ਕੁ ਹੀ ਪੈਂਦੀ ਹੁੰਦੀ ਹੈ ਮਾੜੀ ਜੀ ਆ, ਬਸ ਇੰਨੀ ਕੁ ਪੈਂਦੀ ਹੁੰਦੀ ਹੈ ਜ਼ਿਆਦਾ।
ਉਹ ਵੀ ਮੈਂ ਹਜੇ ਇੱਕ ਹੀ ਪਾਈ ਹੈ, ਇੱਕ ਹਜੇ ਵੀ ਪੈ ਪੈਣੀ ਆ ਸੀ ਉਹ।
ਹਾਂ, ਤੇ ਮੈਂ ਉੱਦਾਂ ਰੇਟ ਪੁੱਛੀ ਜਾਂਦਾ ਸੀ, ਉਹ ਵੱਡੀ ਸੀ ਉਹਦੀ ਸਟਾਲ ਜੀ, ਤੇ ਉੱਦਾਂ ਰੇਟ ਪੁੱਛਦਾ, ਉਹਨੇ ਦੱਸਿਆ ਹੀ ਨਹੀਂਗਾ। ਪਪੀਤਾ ਦੱਸਿਆ, ਕਹਿੰਦਾ ਅੱਸੀ ਰੁਪਏ।
ਤੇ ਦੱਸਿਆ ਤਾਂ ਤੂੰ ਆ ਵੀ ਮਹਿੰਗੇ ਹੀ ਆ।
ਪਪੀਤਾ ਵੀ ਮਹਿੰਗਾ ਦੱਸਿਆ ਨਾ, ਸੱਠ ਸੁੱਠ ਚੱਲੀ ਜਾਂਦਾ ਰੇਟ। ਇੱਕ ਬੰਦਾ ਨਾਲ ਉਹ ਚਾਰ ਪੰਜ ਸੌ ਦੀ ਸਬਜ਼ੀ ਪਤਾ ਨਹੀਂ ਫਰੂਟ ਜਿਹਾ ਲੈ ਕੇ ਜਾ ਰਿਹਾ ਸੀ। ਮੈਂ ਵੇਟ ਕਰਨ ਲੱਗ ਪਿਆ ਵੀ ਕਦੋਂ ਪੈਸੇ ਦੇਵੇ ਤੇ ਕਦੋਂ ਜਾਵੇ ਇੱਥੋਂ, ਮੈਂ ਫੇਰ ਮੰਗਾਂਗਾ ਦਸ ਰੁਪਏ ਦੀ ਸ਼ਿਮਲਾ ਮਿਰਚ।
ਉਹ ਯਾਰ, ਮਾਇਓਨੀਜ਼ ਇਹਦੇ ਨਾਲ, ਤੰਦੂਰੀ ਮਿਓਨੀਜ਼, ਇਹਦੇ ਨਾਲ ਗਜਬ ਕਾ ਟੇਸਟ ਆਤਾ ਹੈ।
ਕੀ ਹੈ ਇਹ? ਤੰਦੂਰੀ ਸੈਂਡਵਿਚ ਖਾ ਕੇ ਤਾਂ ਬੜੀ ਛੇਤੀ ਭੁੱਖ ਲੱਗ ਜਾਣੀ ਰਾਤ ਨੂੰ।
ਤੇ ਬੜੀ ਛੇਤੀ ਕਿ ਅੱਜ ਨਾਲੇ ਟਾਈਮ ਤੇ ਰੋਟੀ ਖਾਣੀ ਆ ਆਪਾਂ। ਰਾਤੀ ਪਨੀਰ ਖਤਮ ਹੋ ਗਿਆ ਸੀ।
ਪਨੀਰ ਨਹੀਂ ਸੀ ਮਿਲਿਆ ਰਾਤੀ।
ਉਹ ਮੈਨੂੰ ਖਾਣਾ ਪਹਿਲੀ ਵਾਰੀ, ਮੈਂ ਪਹਿਲੇ ਦਿਨ ਉੱਥੋਂ ਰੋਟੀ ਲਵਾਈ ਤੇ ਉਹ ਮੈਨੂੰ ਖਾਣ ਨੂੰ ਕੀ ਮਿਲਿਆ? ਮੂੰਗੀ ਮਸਰੀ। ਸੋਚੋ ਮੇਰਾ ਕੀ ਬਣਿਆ ਹੋਊਗਾ।
ਮੂੰਗੀ ਮਸਰੀ ਤਾਂ ਤੈਨੂੰ ਬਿਲਕੁਲ ਪਸੰਦ ਨਹੀਂ ਹੈਗੀ, ਪਰ ਮੈਨੂੰ ਬਹੁਤ ਪਸੰਦ ਆ। ਮੈਂ ਤਾਂ ਬਹੁਤ ਗੱਫੇ ਉਡਾਏ। ਆ ਮਸ਼ੀਨ ਲੈ ਚੱਲਿਆ ਮੈਂ ਆ ਕਿਉਂ।
ਹਾਂ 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 ਦੋ ਮਿੰਟ ਮਸ਼ੀਨ ਰਹਿਣ ਦੋ, ਮੈਂ ਮਾੜੀ ਸਾਫ਼ ਕਰ ਲਵਾਂ।
ये है हमारी सैंडविच मशीन, इस पे बनेंगे मस्त मस्त ਸੈਂਡਵਿਚ। ਯਾਰ ਚਾਹ ਤਾਂ ਚਾਹੀਦੀ ਹੈ ਨਾਲ ਯਾਰ, ਚਾਹ ਤੋਂ ਬਿਨਾਂ ਕਿੱਥੇ।
ਪੁੱਛਦਾ ਰਹੀ ਹਾਂ ਤੁਸੀਂ ਵੀ ਨਖਰੇ ਕਰ ਕਰਕੇ ਤਾਂ ਜੀ ਦੇ।
ਦੁਪਹਿਰ ਆ ਨਾ, ਧੁੱਪ ਇੰਨੀ ਹੈ, ਫਿਰ ਚਾਹ ਤਾਂ ਥੋੜ੍ਹਾ ਜੀ ਨਹੀਂ ਜਿਹਾ ਨਹੀਂ ਸੀ ਕਰ ਰਿਹਾ, ਪਰ ਜੇ ਬ੍ਰੈਡ ਤੇ ਸੈਂਡਵਿਚ ਆ ਨਾ, ਫਿਰ ਤਾਂ ਚਾਹ ਚਾਹੀਦੀ ਚਾਹੀਦੀ ਹੈ, ਬਣਾ ਹੀ ਲੈਂਦੇ ਆ। ਵਾਲੀ ਪਲੱਗ ਤੇ ਲੱਗ ਕੇ ਬਣ ਜੂਗੀ ਨਾ।
ਹੋਰ ਕੀ, ਇੱਥੇ ਬੈਠੇ ਬੈਠੇ ਹੀ।
ਕੌਫੀ ਚਾਹ ਨਹੀਂ।
ਚਾਹ ਤਾਂ ਬੜੀ ਔਖੀ।
ਆ ਕੀ ਪਾਇਆ ਵਿੱਚ?
ਕੌਫੀ, ਚੀਨੀ, ਨਾਓ ਐਡ ਸਮ ਬੜਾ ਭਰਾਵਾ।
ਚਾਕਲੇਟ ਸਿਰਪ ਜੰਮ ਤਾਂ ਨਹੀਂ ਗਿਆ ਕਿਤੇ?
ਨਹੀਂ ਨਹੀਂ, ਉਹ ਫਿਰ ਪਲੀਜ਼ ਪੁੱਠਾ ਲਾਈ ਨੂੰ।
ਹਾਂ, ਇੱਧਰੋਂ ਆ ਕੇ ਜਾਣਾ ਇਹ।
ਆਵਾਜ਼ ਬਹੁਤ ਆਣੀ ਹੈ ਇਹਦੀ।
ਇਹਦੇ ਕਰਕੇ ਆਵਾਜ਼ ਨਹੀਂ ਆ ਰਹੀ ਮੈਨੂੰ, ਸੁਣ ਵੀ ਗਿਆ। ਕਿਆ ਬਾਤ ਹੈ, ਕਿਆ ਬਾਤ ਹੈ।
ਜ਼ਿਆਦਾ ਬਣ ਗਈ।
ਦੇਖਾ ਠੀਕ ਹੈ,
ਫਰੀਜ਼ਰ 'ਚ ਰੱਖੂੰਗੀ ਮੈਂ, ਲਾਸਟ 'ਚ ਪੀਊਂਗੀ।
ਸਟਰੋਂਗ ਬਣੀ ਆ ਬਹੁਤ।
ਹਾਂ, ਮੈਂ ਫਰੀਜ਼ਰ 'ਚ ਰੱਖਣ ਲੱਗੀ, ਠੰਡੀ ਹੋ ਗਈ ਨਾ ਤੇ ਬਾਅਦ 'ਚ।
ਮੇਰੇ ਵੀ ਰੱਖਦੇ। ਮਸ਼ੀਨ ਸਾਡੀ ਹੋ ਗਈ ਤਿਆਰ, ਸੈਂਡਵਿਚ ਮਸ਼ੀਨ। ਇਹ 'ਚ ਬਣਨਗੇ ਹੁਣ ਸੈਂਡਵਿਚ। ਇਹ ਮਿਰਚਾਂ ਪਾਣੀਆਂ ਨੇ ਇਹ 'ਚ?
ਉਹ 'ਚ ਲੋੜ ਨਹੀਂ ਪੈਂਦੀ।
ਹਾਂ, ਇਹ 'ਚ ਪੈਂਦੀ ਨਹੀਂ।
ਤੰਦੂਰੀ ਸੌਸ ਹੈ ਨਾ।
ਅੱਛਾ,
ਹੂੰ, ਓਕੇ। ਹੂੰ, ਜਦੋਂ ਫਿਰ ਹੁਣ ਆ ਗ੍ਰੀਨ ਹੋ ਗਈ, ਚਲ ਕੋਈ ਆਪਾਂ ਪਹਿਲਾਂ ਯਪ, ਦੇਖੋ, ਮਾਈ ਗॉड।
ਬਣ ਗਏ?
ਇਹਨੂੰ ਮਾੜਾ ਮਾੜਾ ਆਪਾਂ ਜਸਟ ਥੋੜਾ ਥੋੜਾ ਹੀ ਨਾ ਆਪਾਂ ਇਹ ਕਰ ਦਿੰਦਾ ਹੁੰਦਾ ਹੈ।
ਕਿੱਦਾਂ ਲੱਗ ਰਿਹਾ?
ਮੈਂ ਸਮਝ ਨਹੀਂ ਆ ਰਿਹਾ ਕਿਉਂਕਿ ਇਹਦੇ ਵਿੱਚ ਸੀਗਾ ਨਹੀਂ,
ਹਾਂ, ਲੂਣ ਹੈਗਾ? ਸਾਰੇ ਸੈਂਡਵਿਚ ਕਾ ਤੂਨੇ ਨਾਸ ਕਰ ਦਿਆ ਹੈ।
ਸਮਝ ਨਹੀਂ ਆ ਰਿਹਾ ਕੁਛ ਯਾਰ।
ਕਿਉਂ?
ਜ਼ਿਆਦਾ ਸੌਸ ਥੋੜੀ ਪਾਈ ਆ,
ਐਕਸਟਰਾ ਲੂਣ ਵੀ ਪੈਣਾ ਸੀ ਮਾੜਾ ਮੋਟਾ, ਜਾਂ ਕਾਲੀ ਮਿਰਚ ਜਾਂ ਕੁਛ ਹਰੀ ਮਿਰਚ। ਮੈਂ ਵੀ ਦੇਖਾਂ ਟੇਸਟ ਕਰਕੇ।
ਸੌਸ ਵੀ ਨਹੀਂ ਨਾ ਹੈਗੀ ਟਮਾਟੋ।
ਤੂੰ ਮੈਨੂੰ ਪਹਿਲਾਂ ਦੱਸ ਦੇਣਾ, ਪੰਦਰਾਂ ਰੁਪਏ ਵਾਲਾ ਪਿੱਛੇ ਲੈ ਆਂਦਾ। ਠੀਕ ਹੈ।
ਹਾਂ, if you want to more taste then you can add some sauce. Coffee.
Coffee coffee
ਦਰਵਾਜ਼ਾ ਬੰਦ, ਦਰਵਾਜ਼ਾ ਬੰਦ, ਦਰਵਾਜ਼ਾ ਬੰਦ।
ਸਟਰੋਂਗ ਹੈ।
ਬਹੁਤ ਘੈਂਟ ਆ, ਨਜ਼ਾਰਾ ਆ ਗਿਆ
ਹੂੰ
ਹੈ ਨਾ। ਕੋਲਡ ਕਾਫੀ ਵਧੀਆ ਲੱਗਦੀ ਆ ਮੈਨੂੰ ਐਜ਼ ਕੰਪੇਅਰ ਟੂ
ਚਾਹ
ਚਾਹ ਵੀ ਤੇ ਹੌਟ ਕਾਫੀ ਤੋਂ, ਪਰ ਜਿਹੜੀ ਆਫਿਸ ਵਾਲੀ ਸੀਸੀਡੀ ਵਾਲੀ ਹੈ ਨਾ, ਘੈਂਟ ਹੈ।
ਹੌਟ ਕਾਫੀ ਨਹੀਂ ਵਧੀਆ ਲੱਗਦੀ, ਜ਼ਿਆਦਾ ਕੋਲਡ ਕਾਫੀ ਲੱਗਦੀ ਹੈ ਨਾ,
ਹੂੰ ਹੂੰ ਹੂੰ
ਵਧੀਆ ਲੱਗਦੀ ਹੈ ਵੀ। ਇਹਦੇ ਉੱਤੇ ਲਾ ਕੇ ਖਾਏਂਗੀ ਹੁਣ? ਮੇਰੇ ਕਦੋਂ ਲੱਗਦਾ ਮੈਂ ਅੰਦਰ ਅੱਧਾ ਹੀ ਠੀਕ ਸੀਗਾ।
ਹੁਣ ਫਿਰ ਨਹੀਂ ਨਹੀਂ, ਤੁਸੀਂ ਖਾ ਕੇ ਦੇਖੋ ਨਾ ਜੋ ਮੈਂ ਟੇਸਟ ਕਰਵਾ ਰਹੀ ਹਾਂ। ਉਹ ਬੰਦ ਕਰਿਓ।
ਬਹੁਤ ਘੱਟ ਇੱਦਾਂ ਖਾਧਾ ਮੈਂ ਸੈਂਡਵਿਚ ਨਾਲ ਕੋਲਡ ਕਾਫੀ। ਜ਼ਿਆਦਾਤਰ ਮੈਂ ਚਾਹ ਪੀਂਦਾ ਹੁੰਦਾ ਜਾਂ ਫਿਰ ਕੌਫੀ ਦਾ ਬਹੁਤ ਘੱਟ, ਪਰ ਅੱਜ ਜਿਹੜੀ ਹੈ ਕੋਲਡ ਕਾਫੀ ਨਾਲ ਸੈਂਡਵਿਚ ਖਾਧੀ ਹੈ ਨਾ, ਬਹੁਤ ਜ਼ਿਆਦਾ ਵਧੀਆ ਲੱਗ ਰਹੀ ਹੈ ਹਨਾ। ਨਾਲੇ ਬਣੀ ਵੀ ਪੂਰੀ ਸਟਰੋਂਗ ਹੈ ਇਹ। ਠੀਕ ਹੈ ਜੀ, ਕਰਕੇ ਆਪਾਂ ਲੰਚ ਅੱਜ ਹਲਕਾ ਫੁਲਕਾ ਲੰਚ ਕਰਨਾ ਹੈ, ਸੈਂਡਵਿਚ ਸਿਰਫ ਖਾਵਾਂਗੇ, ਬਾਕੀ ਡਿਨਰ ਕਰਾਂਗੇ ਆਫਿਸ ਦੇ ਵਿੱਚ ਜਾ ਕੇ। ਮਿਲਦੇ ਹਾਂ ਜੀ ਤਿਆਰ ਹੋਣ ਲੱਗੇ। ਲੋ ਜੀ, ਆਪਾਂ ਹੋ ਚੁੱਕੇ ਹਾਂ ਤਿਆਰ ਆਪਣੇ ਕੰਮ ਤੇ ਜਾਣ ਵਾਸਤੇ। ਇੱਕ ਵੀਰ ਦਾ ਕਮੈਂਟ ਆਇਆ ਸੀ ਪਿਛਲੀ ਵੀਡੀਓ ਦੇ ਵਿੱਚ ਕਿ ਪੁੱਛ ਰਿਹਾ ਸੀਗਾ ਵੀ ਤੁਸੀਂ ਕਿੱਥੇ ਕੰਮ ਕਰਦੇ ਹੋ, ਸਿਕਿਉਰਿਟੀ ਗਾਰਡ ਦਾ ਕੰਮ ਕਰਦੇ ਹੋ ਕਿਤੇ, ਸਿਕਿਉਰਿਟੀ ਗਾਰਡ ਦਾ ਕੰਮ
ਮੈਂ ਦੱਸਾਂਗੀ, ਮੈਂ ਦੱਸ ਮੈਂ ਆਪਾਂ I T ਕੰਪ ਆਪਾਂ I T company 'ਚ ਕੰਮ ਕਰਦੇ ਹਾਂ।
ਇਹ ਦੱਸੋਗੀ।
ਸਾਡੀ ਯੂ ਐਸ ਦੇ ਅੰਡਰ ਕੰਪਨੀ ਆ, ਉਹਦੇ 'ਤੇ ਆਪਾਂ ਕੰਮ ਕਰਦੇ ਹਾਂ ਮੋਹਾਲੀ ਦੇ ਵਿੱਚ ਹੀ ਸਿਕਸਟੀ ਸੈਵਨ। ਐਂਡ ਸਾਨੂੰ ਕੈਬ ਲੈਣ ਆਉਂਦੀ ਆ, ਕੈਬ ਹੀ ਛੱਡ ਕੇ ਜਾਂਦੀ ਆ। ਸਿਕਿਉਰਿਟੀ ਗਾਰਡ ਦਾ ਨਹੀਂ ਕੰਮ ਕਰਦੇ ਆਪਾਂ। ਔਰ ਹੋਰ ਕੀ ਉਹਨਾਂ ਨੇ ਪੁੱਛਿਆ ਸੀਗਾ ਕਿ ਇੱਥੇ ਦਾ ਤੁਸੀਂ ਰੈਂਟ ਕਿੰਨਾ ਦੇ ਰਹੇ ਹੋ? ਤਾਂ ਤਾਂ ਤੁਸੀਂ ਪੁੱਛੋ ਹੀ ਨਾ ਕਿ ਕਿੰਨਾ ਕੁ ਰੈਂਟ ਦੇ ਰਹੇ। ਰੈਂਟ ਬਹੁਤ ਜ਼ਿਆਦਾ ਹੈ ਇੱਥੇ। ਡਿਪੈਂਡ ਕਰਦਾ ਹੈ ਕਿ ਤੁਸੀਂ ਕਿਸ ਲੋਕੇਸ਼ਨ 'ਤੇ ਲੈਂਦੇ ਹੋ ਔਰ ਵਨ ਬੀ ਐਚ ਕੇ ਆ ਜਾਂ ਟੂ ਬੀ ਐਚ ਕੇ ਆ। ਫਿਲਹਾਲ ਸਾਡੇ ਤੋਂ ਵਨ ਬੀ ਐਚ ਕੇ ਆ, ਬਟ ਤੁਸੀਂ ਦੇਖ ਸਕਦੇ ਹੋ ਕਿ ਇੱਕ ਤਰ੍ਹਾਂ ਨਾ ਪੂਰਾ ਹੀ ਫਲੈਟ ਆ ਸਾਡੇ ਤੋਂ, ਪੂਰਾ ਪੋਰਸ਼ਨ ਆ, not single one room.
ਤੋ ਇਹਦੇ ਦਾ ਕੋਸਟ ਥੋੜ੍ਹਾ ਜਿਹਾ ਜ਼ਿਆਦਾ ਆ, ਐਕਸਪੈਂਸਿਵ ਐਕਸਪੈਂਸਿਵ ਆ ਸਾਡੇ ਲਈ ਇਹ, ਬਟ ਕੋਈ ਗੱਲ ਨਹੀਂ, ਮੈਨੇਜ ਹੋ ਹੋ ਜਾਂਦਾ ਆ। ਬਾਕੀ ਮੈਂ ਤੁਹਾਨੂੰ ਇਨਬਾਕਸ 'ਚ ਭਾਜੀ ਦੱਸ ਦਾਂਗੀ ਕਿੰਨਾ ਰੈਂਟ ਆ। ਅਤੇ ਬਸ ਇਹੀ ਸੀਗਾ। ਬਾਕੀ ਜੇ ਤੁਸੀਂ ਸਿਕਿਉਰਿਟੀ ਗਾਰਡ ਦਾ ਉਹ ਕਹਿ ਰਹੇ ਸੀ ਵੀ ਮੈਂ ਕੰਮ ਲੱਭ ਰਿਹਾ ਆ, ਤਾਂ ਇੱਥੇ ਬਹੁਤ ਸਿਕਿਉਰਿਟੀ ਏਜੰਸੀਜ਼ ਆ। ਤੁਸੀਂ ਔਨਲਾਈਨ ਚੈੱਕ ਕਰੋਗੇ ਤਾਂ ਤੁਹਾਨੂੰ ਕਾਫੀ ਏਜੰਸੀਜ਼ ਆ ਜਾਣਗੀਆਂ। ਤੁਸੀਂ ਉਹਨਾਂ ਨੂੰ ਕਾਲ ਕਰ ਸਕਦੇ ਹੋ ਔਰ ਉਹ ਅਪਾਇੰਟ ਕਰ ਲੈਂਦੇ। ਇਹਨਾਂ ਨੂੰ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ ਇੱਥੇ ਸਿਕਿਉਰਿਟੀ ਗਾਰਡਸ ਦੀ ਨਾ, ਈਜ਼ੀਲੀ ਮਿਲ ਜਾਂਦੀ ਆ ਜੋਬ। ਅਤੇ ਜੇ ਜ਼ਿਆਦਾ ਤੁਹਾਨੂੰ ਕੁਛ ਨਹੀਂ ਪਤਾ ਲੱਗ ਰਿਹਾ, ਤੁਸੀਂ ਫਸਟ ਟਾਈਮ ਮੋਹਾਲੀ ਆਉਣਾ ਇੱਥੇ, ਤਾਂ ਤੁਸੀਂ ਮੈਨੂੰ ਆਪਣੇ Instagram 'ਤੇ ਮੈਸੇਜ ਕਰ ਸਕਦੇ ਹੋ ਅਤੇ ਮੈਂ ਤੁਹਾਨੂੰ ਗਾਈਡ ਕਰ ਦੇਵਾਂਗੀ ਜਾਂ ਆਪਾਂ ਗਾਈਡ ਕਰ ਦਾਂਗੇ ਕਿ ਤੁਸੀਂ ਸਿਕਿਉਰਿਟੀ ਗਾਰਡ ਦੇ ਵਿੱਚ ਕਿਵੇਂ ਜੋਬ ਲੈ ਸਕਦੇ ਹੋ ਇੱਥੇ। ਤਾਂ ਤੁਸੀਂ ਇਹੀ ਇਹੀ ਸਾਡਾ ਚੈਨਲ ਆ YouTube ਦਾ, sukoon a journey, ਇਹੀ Instagram ਦਾ ਆ। ਤੁਸੀਂ ਉੱਥੇ ਡੀ ਐਮ ਕਰ ਸਕਦੇ ਹੋ, ਮੈਂ ਤੁਹਾਨੂੰ ਦੱਸ ਦਾਂਗੀ, ਜਾਂ ਸਾਡੇ ਦੋਵਾਂ 'ਚ ਜੋ ਵੀ ਅਵੇਲੇਬਲ ਹੋਏਗਾ ਉਹ ਦੱਸ ਦੇਗਾ ਕਿ ਤੁਸੀਂ ਇੱਥੇ ਜੋਬ ਕਿਵੇਂ ਪ੍ਰੋਵਾਈਡ ਲੈ ਕਰ ਲੈ ਸਕਦੇ ਹੋ। ਜੋਬ ਬਹੁਤ ਈਜ਼ੀਲੀ ਮਿਲ ਜਾਏਗੀ। ਯੈਸ।
ਤੇ ਹੁਣ ਆਪਾਂ
ਔਰ ਸਾਡੀ ਸੋਰੀ ਸਾਡੀ ਨਾਈਟ ਸ਼ਿਫਟ ਚੱਲ ਰਹੀ ਆ ਸਾਢੇ ਛੇ ਤੋਂ ਰਾਤੀ ਸਵੇਰੇ ਸਾਢੇ ਤਿੰਨ ਵਜੇ। ਈਜ਼ੀ ਕੰਮ ਇਹ ਆ ਕਿ ਰੋਟੀ ਵੀ ਸਾਨੂੰ ਉੱਥੇ ਹੀ ਮਿਲ ਜਾਂਦੀ ਆ, ਕੈਬ ਵੀ ਮਿਲ ਜਾਂਦੀ ਆ, ਤਾਂ ਸਾਨੂੰ ਜ਼ਿਆਦਾ ਟੈਨਸ਼ਨ ਵਾਲਾ ਕੰਮ ਨਹੀਂ ਹੈਗਾ ਆ। ਬਸ।
ਕਿਉਂਕਿ ਯੂ ਐਸ ਮੈਡੀਕਲ ਬਿਲਿੰਗ ਆ, ਉਹਨਾਂ ਦੀ ਨੌ ਤੋਂ ਛੇ ਦੀ ਡਿਊਟੀ, ਆਪਣੇ ਇੰਡੀਆ ਦਾ ਸਾਢੇ ਛੇ ਤੋਂ ਸਵੇਰੇ ਸਾਢੇ ਤਿੰਨ ਇੱਦਾਂ ਬਣਦੀ ਆ, ਤਾਂ ਸ਼ਾ- ਰਾਤ ਨੂੰ ਡਿਊਟੀ ਜਿਹੜੀ ਆ ਲੱਗਦੀ ਆ।
ਆ ਭਾਜੀ ਆ ਗਏ, ਭਾਜੀ ਆ ਗਏ, ਭਾਜੀ ਆ ਗਏ, ਭਾਜੀ ਆ ਗਏ।
ਚੰਗਾ ਜੀ, ਆਪਾਂ ਫਿਰ ਚੱਲਦੇ ਆ।
ਚਲੋ,
ਆ ਗਏ, ਚੱਲ ਚੱਲੀਏ, ਚੱਕ ਝੋਲਾ ਚੱਲੀਏ।
ਚੱਕੋ ਝੋਲੇ ਵਿੱਚ ਤੇ ਚੱਲੀਏ ਕੰਮਾਂ ਕਾਰਾਂ ਨੂੰ। ਲੋ ਜੀ, ਸਾਡਾ ਡਿਊਟੀ ਦਾ ਸਫ਼ਰ ਹੋ ਗਿਆ ਸ਼ੁਰੂ।
I never really know what's going on.
Welcome to United Arab Emirates, ਇਹੀ ਹੁੰਦਾ ਹੈ ਨਾ? ਯੈਸ। ਤੇ ਸਾਡਾ ਦੁਬਈ ਦੁਬਈ ਦੇ ਅਪਾਰਟਮੈਂਟਸ ਨੇ, ਦੇਖੋ। ਨਹੀਂ ਨਹੀਂ, ਇਹ ਮਜ਼ਾਕ ਸੀਗਾ। ਇਹ ਸਾਡੀ ਕੰਪਨੀ ਆ ਤੇ ਇੱਥੇ ਸਾਡੀ ਮੈਸ ਆ ਜਿੱਥੇ ਆਪਾਂ ਚੂਸਣ ਆਉਂਦੇ ਆ ਰੋਟੀ। ਤੇ ਹੁਣ ਆਪਾਂ ਜਾ ਕੇ ਦੇਖਦੇ ਹਾਂ ਅੱਜ ਕੀ ਕੀ ਬਣਿਆ ਹੋਇਆ ਹੈ ਮੈਸ ਦੇ ਵਿੱਚ। ਤੇ ਦੇਖੋ ਕਿੰਨਾ ਸੋਹਣਾ ਇੱਦਾਂ ਲੱਗ ਰਿਹਾ ਕਿ ਮੈਂ ਦੁਬਈ ਦੇ ਕਿਸੇ ਫਾਈਵ ਸਟਾਰ ਹੋਟਲ ਦੇ ਵਿੱਚ ਖੜ੍ਹੀ ਹਾਂ, ਬਟ ਨਹੀਂ, ਪਹਿਲੇ ਮੇਰੇ ਗਲ 'ਚ ਪਾਇਆ ਹੋਇਆ ਪਟਾ ਤੁਹਾਨੂੰ ਦੱਸ ਰਿਹਾ ਕਿ ਨਹੀਂ, ਇਹ ਆਫਿਸ ਵਰਕ ਲੋਕੇਸ਼ਨ ਆ। ਸੋ ਯੈਸ, ਚਲੋ ਆ ਜਾਓ। ਇਹ ਨਾ ਲਿਓ ਵਿੱਚ
ਸਵੇਰ ਦੇ ਵੱਜ ਚਾਰ ਵੱਜ ਕੇ ਗਿਆਰਾਂ ਮਿੰਟ। ਉਹ ਯਾਰ
ਬੋਲ ਲੈਂਦੇ ਉਹਨਾਂ ਨੂੰ।
ਕੁੱਕੜ ਬੋਲਦੇ ਸੁਣੇ ਆ ਸਵੇਰੇ ਚਾਰ ਵਜੇ, ਮੋਰ
ਕੁੱਕੜ ਆਵਾਜ਼ ਮਾਰਦੇ ਨੇ, ਕੁੱਕੜ ਉਹ ਹੁੰਦੇ ਨੇ, ਆਗ ਦਿੰਦੇ ਹੁੰਦੇ ਆ।
ਕੁੱਕੜ ਬਾਂਗ ਬੰਦੇ, ਕੁੱਕੜ ਬਾਂਗ ਦਿੰਦੇ ਸੁਣਿਆ ਸਵੇਰੇ ਚਾਰ ਵਜੇ। ਮੋਰ ਪਹਿਲੀ ਵਾਰ ਸੁਣ ਰਿਹਾ ਵੀ ਸਵੇਰੇ ਚਾਰ ਵਜੇ ਤਾਂ ਬੋਲ ਰਹੇ ਨੇ, ਬੋਲਦੇ ਹੀ ਹੋਣਗੇ।
ਤੇ ਖਤਮ ਕਰਦੇ ਇਸ ਵਲੋਗ ਨੂੰ ਇੱਥੇ ਹੀ। ਕੋਈ ਚੰਗਾ ਲੱਗਿਆ ਤਾਂ ਲਾਈਕ ਕਰ ਦਿਓ, ਜੇ ਮਾੜਾ ਲੱਗਿਆ ਤਾਂ ਵੀ ਲਾਈਕ ਕਰ ਦਿਓ। ਮੌਜ ਮਾਰੋ, ਮਸਤੀ ਮਾਰੋ, ਵਾਹਿਗੁਰੂ ਵਾਹਿਗੁਰੂ ਕਰੋ ਬਸ।
ਖੁਸ਼ ਰਹੋ।
ਠੀਕ ਹੈ ਜੀ, ਮਿਲਦੇ ਅਗਲੇ ਵਲੋਗ ਦੇ ਵਿੱਚ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਵੀਰੇ, ਮੋਰ ਵੀਰੇ।